ਮਨਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾ ਸਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਰਾ ਕਰਨੀ ਸ਼ੁਰੂ ਕਰ ਦਿੱਤੀ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਕਰ ਬਲਾ ਕੇ ਜਦੋਂ ਇਸਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰਦੇ ਆ ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇੱਕ ਇਨਸੀਡੈਂਟ 2 ਅਗਸਟ ਨੂੰ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਵਿੱਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ ਜਿਸ ਦੀ ਇਨਫਾਰਮੇਸ਼ਨ ਜਦੋਂ ਐਸਐਟਪੀ ਸਲਾਮਾਬਾਦ ਨੂੰ ਮਿਲੀ ਤਾਂ ਇਸ ਤੇ ਵਰਕ ਕਰਦੇ ਆ ਉਹਨਾਂ ਨੇ ਇਸ ਤੇ ਐਫਆਈਆਰ ਨੰਬਰ 233 2825 ਜਿਹੜੀ ਅੰਡਰ ਸੈਕਸ਼ਨ 103 ਨੇ 61235 ਪੀਐਨਐਸ ਦੇ ਵਿੱਚ ਛੜੀ ਦਰਜ ਕੀਤੀ ਗਈ ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੀ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦਿੱਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਜਿਹੜਾ ਮਕਦਮਾ ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨੋਮੀਨੇਟ ਹੋਏ ਸੀਗੇ ਨਰਿੰਦਰ ਕੁਮਾਰ ਉਸ ਦਾ ਬੇਟਾ ਪਾਵਿਕ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਵਦੀ ਪੁੱਤਰੀ ਜਿਹੜੀ ਆ ਉਹ ਇਸ ਮਕਦਮੇ ਵਿੱਚ ਨੋਮੀਨੇਟ ਹੋਈਆਂ ਸੀਗੇ ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਜਿਹੜਾ ਆਪਾਂ ਥੋੜੇ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਤੇ ਸੰਬੰਧੀ ਜਿਹੜਾ ਕੋਈ ਤਾੰਤ੍ਰਿਕ ਜਾਂ ਥੋੜੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਇਹ ਜਿਹੜੀ ਇਸ ਨਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾ ਸਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀ ਆ ਜਾਂ ਜੋ ਵੀ ਇਹਨਾਂ ਦੇ ਉੱਤੇ ਲਾਮਤ ਆ ਉਹ ਮੈਂ ਠੀਕ ਕਰ ਦੂੰਗਾ ਉਸ ਦੇ ਬਹਾਨੇ ਨੇ ਇਹਨਾਂ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਰਕਨੀ ਸ਼ੁਰੂ ਕਰ ਦਿੱਤੀ ਜਦੋਂ ਇਸ ਨੂੰ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰ ਰਿਹਾ ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿੱਚ ਜਿਹੜੇ ਚਾਰੇ ਦੋਸ਼ੀ ਨੇ ਇਹ اسلامਾਬਾਦ ਪੁਲਿਸ ਵੱਲੋਂ ਸਾਡੇ ਐਸਐਚਓ ਜਸਪੀਤ ਸਿੰਘ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਵਾ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ ਇਸ ਨੂੰ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਫਤੀਸ਼ ਸਾਡੇ ਵੱਲੋਂ ਚੱਲੀ ਜੇ। ਪਰ ਮਾੜੀ ਹੱਤ ਰੱਖਣ ਦੀ ਸਿਰੇ ਕੋਨਾਂ ਨੂੰ ਸ਼ੱਕ ਹੈਗਾ ਸੀ ਕਿ ਵੈਸੇ ਵੀ ਕੋਈ ਕਲਿਨਿਕਲ ਰਿਲੇਸ਼ਨ ਨਹੀਂ ਕੇ। ਇਹ ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੇ ਜਿਹੜੇ ਪਿੰਕਿਆ ਇਸ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ। ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ ਤੇ ਉਸ ਇਵਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਇਸ ਨੂੰ ਮਾਰ ਦੇ ਕਾਰ ਤੋ ਤਾ ਤਾ ਦੱਸ ਦਿੱਤਾ ਗਿਆ ਸਿਰ ਤਕਰੀਬਨ ਕਿੰਨੇ ਲੋਕਾਂ ਵੱਲੋਂ ਇਸ ਵਾਰ ਦਾ ਤੁਹਾਨੂੰ ਅਨਜਾਨ ਦਿੱਤਾ ਗਿਆ ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ ਉਹਦਾ ਨਰਿੰਦਰ ਕੁਮਾਰ ਉਸਦਾ ਬੇਟਾ ਉਸਦੀ ਬੇਟੀ ਤੇ ਪਲੱਸ ਉਸਦੀ ਵਾਈਫ ਜਿਹੜੇ ਉਸ ਵੇਲੇ ਮੌਕੇ ਦੇ ਇਸ ਵਾਰ ਦਾ ਵੇਲੇ ਉੱਤੇ ਹਰਾਜ ਦੱਸ ਸਕਦਾ